ਅਲੈਕੁਮ ਅਲੈਮ ਮੈਂ ਭਈ ਤਕਰੀਰ ਤਾਂ ਜਿਹੜੀ ਕਰਨੀ ਸੀ ਕਰ ਲਈ ਤੁਹਾਡੇ ਸਾਹਮਣੇ ਮੈਨੂੰ ਇਲੈਕਸ਼ਨ ਦੇ ਵਾਅਦੇ ਸੁਣ ਸੁਣ ਕੇ ਇਲੈਕਸ਼ਨ ਦਾ ਦੌਰ ਆਂਦਾ ਹੈ ਤੇ ਜਿਹੜੇ ਚੱਲੇ কারਤੂਸ ਨੇ ਉਹ ਆ ਕੇ ਨਵੇਂ-ਨਵੇਂ ਵਾਅਦੇ ਕਰਦੇ ਨੇ ਕੋਈ ਆਂਦਾ ਸੜਕਾ ਬਣਾ ਦਿਆਂਗਾ ਕੋਈ ਆਂਦਾ ਸੋਲੰਗ ਲਵਾ ਦਿਆਂਗਾ कोई कोई वादा कोई आंधे नहरा चला देंगा मुख्तलिफ वादे इशन लंघ जाता है सुना लवान शायद तुम ओ तो महजूज होवो तो पता नहीं के लिखी केुबान च लिखी के रोह लिखी लेकिन इन्ह इलेक्शन के वाद्या बड़ी फिट आई ਉਹਾਂ ਦਾ ਰਾਵੀ ਵਿੱਚੋਂ ਵਗੀਆਂ ਤਿੰਨ ਨਹਿਰਾਂ ਰਾਵੀ ਵਿੱਚੋਂ ਵਗੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਤੇ ਇੱਕ ਵਗਈ ਨਾ ਰਾਵੀ ਵਿੱਚੋਂ ਵਗੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਤੇ ਇੱਕ ਵਗਈ ਨਾ ਜਿਹੜੀ ਵਗਈ ਨਾ ਉਹਦੇ ਚਾਏ ਤਿੰਨ ਬੰਮ ਨਾਵਨ ਜਿਹੜੀ ਵਗਈ ਨਾ ਉਹਦੇ ਚਾਏ ਤਿੰਨ ਬੰਮ ਨਾਵਨ ਦੋ ਡੁੱਬ ਗਏ ਤੇ ਇੱਕ ਲੱਭੇ ਨਾ ਜਿਹੜੀ ਵਗੇ ਹੀ ਨਾ ਉਹਦੇ ਚਾਇ ਤਿੰਨ ਬੰਮ ਨਾਵਨ ਦੋ ਡੁੱਬ ਗਏ ਤੇ ਇੱਕ ਲੱਭੇ ਹੀ ਨਾ ਜਿਹੜਾ ਲੱਭੇ ਹੀ ਨਾ ਉਹਨੂੰ ਲਭੀਆਂ ਤਿੰਨ ਗਾਵਾਂ ਜਿਹੜਾ ਲੱਭੇ ਹੀ ਨਾ ਉਹਨੂੰ ਲਭੀਆਂ ਤਿੰਨ ਗਾਵਾਂ ਦੋ ਫੰਡਰਾਂ ਤੇ ਇੱਕ ਸੂਏ ਹੀ ਨਾ ਇਹ ਵਿੱਚ ਵਗਿਆ ਤਿੰਨ ਨਹਿਰਾ ਦੋ ਸੁਕੀਆਂ ਤੇ ਇੱਕ ਵਗਈ ਨਾ ਜਿਹੜੀ ਵਗਈ ਨਾ ਹੁੰਦੇ ਚਾਏ ਤਿੰਨ ਬੰਮ ਨਾਵਨ ਦੋ ਡੁੱਬ ਗਏ ਤੇ ਇੱਕ ਲੱਭੇ ਹੀ ਨਾ ਜਿਹੜਾ ਲੱਭੇ ਹੀ ਨਾ ਉਹਨੂੰ ਲੱਭੀਆਂ ਤਿੰਨ گاਵਾ ਦੋ ਫੰਡਰਾਂ ਤੇ ਇੱਕ ਸੂਏ ਹੀ ਨਾ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਦੋ ਲੰਗੜੇ ਤੇ ਇੱਕ ਉੱਠੇ ਹੀ ਨਾ ਜਿਹੜੀ ਸੂਈ ਨਾ ਉਹਨੇ ਦਿੱਤੇ ਤਿੰਨ ਬੱਚੇ ਦੋ ਲੰਗੜੇ ਤੇ ਇੱਕ ਉੱਠੇ ਹੀ ਨਾ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਏ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਏ ਦੋ ਖੋਟੇ ਤੇ ਇੱਕ ਚੱਲੇ ਹੀ ਨਾ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਏ ਦੋ ਖੋਟੇ ਤੇ ਇੱਕ ਚੱਲੇ ਹੀ ਨਾ ਵੇਖੇ ਨਾ ਇਲੈਕਸ਼ਨ ਦੇ ਵਾਦੇ ਵਿੱਚੋਂ ਕੁਝ ਵੀ ਨਹੀਂ ਨਿਕਲਦਾ ਉਹ ਆਂਦੇ ਨੇ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਏ ਦੋ ਖੋਟੇ ਤੇ ਇੱਕ ਚੱਲੇ ਹੀ ਨਾ ਜਿਹੜਾ ਚੱਲੇ ਹੀ ਨਾ ਉਹਨੂੰ ਆਏ ਤਿੰਨ ਸੁਨਿਆਰੇ ਵੇਖਣ ਜਿਹੜਾ ਚੱਲੇ ਹੀ ਨਾ ਉਹਨੂੰ ਆਏ ਤਿੰਨ ਸੁਨਿਆਰੇ ਵੇਖਣ ਦੋ ਅੰਨੇ ਤੇ ਇੱਕ ਨੂੰ ਦਿਸੇ ਹੀ ਨਾ ਜਿਹੜਾ ਚੱਲੇ ਹੀ ਨਾ ਉਹਨੂੰ ਆਏ ਤਿੰਨ ਸੁਨਿਆਰੇ ਵੇਖਣ ਦੋ ਅੰਨੇ ਤੇ ਇੱਕ ਨੂੰ ਦਿਸੇ ਹੀ ਨਾ ਜਿਨੂੰ ਦਿਸੇ ਹੀ ਨਾ ਉਹਨੂੰ ਮਾਰੀਆਂ ਤਿੰਨ ਮੁਕੀਆਂ ਦੋ ਕੁਸ ਗਈਆਂ ਤੇ ਇੱਕ ਬੱਜੀ ਨਾ ਜਾਨ ਨੂੰ ਤਾਂ ਸਮਝੇ ਨਾ ਕਿਹਾ ਉਹ